ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਖਾਸ ਮੋਹਾਲੀ ਸ਼ਹਿਰ ਇੱਥੋਂ ਕਵਰ ਕਰਦੇ ਪਏ ਆ। ਵੀਰਾਂ ਦਾ ਮੋਬਾਈਲ ਨੰਬਰ ਹੈ 77078 68469। ਜੋ ਆਪਾਂ ਸਕਰੀਨ ਤੇ ਵੱਛੀ ਦੇਖਦੇ ਪਏ ਆ, ਮੂੰਹੋਂ ਦੋਂਦੀ ਆ, ਦੋਂਦੀ ਵੱਛੀ ਆ, ਪਹਿਲਾ ਸੂਆ ਸੂੰਦੀ ਪਈ ਆ। PDFA ਦੇ ਅਰਮਾਡਾ ਸੀਮਨ ਦੀ ਆਫ ਆ ਤੇ ਅੱਗੇ PDFA ਦਾ can ਇਹਦੇ ਸੀਮਨ ਲੱਗਿਆ ਹੋਇਆ, PDFA the can ਦਾ ਸੀਮਨ ਲੱਗਿਆ ਹੋਇਆ ਹੈਗਾ ਤੇ ਫਾਰਮ ਵਾਲੀ ਵਹਿੜ ਹੈਗੀ। ਸੋ ਜਿਹੜਾ ਵੀਰ ਇਹਦੀ ਖਾਤਰ ਕਾਲ ਕਰੂਗਾ, ਜਿਹੜੇ ਮਾਲਕ ਵੀਰ ਕੋਲ ਇਸ ਵਕਤ ਗਾਂ ਖੜੀ ਹੈ ਮੋਹਾਲੀ, ਤੁਹਾਨੂੰ ਫਾਰਮ ਵਾਲੀ ਵੀਡੀਓ ਵੀ ਇਹਦੀ ਮਿਲੂਗੀ ਜਿੱਥੋਂ ਖਰੀਦੀ ਆ। ਸੋ ਇਹਦੀ ਮਦਰ ਰਿਕਾਰਡ ਸੀਗਾ 42 ਲੀਟਰ ਦੂਜੇ ਸੂਏ ਦਾ, 42 ਲੀਟਰ ਇਹਦੀ ਮਾਂ ਦਾ ਮਦਰ ਰਿਕਾਰਡ ਸੀਗਾ। ਚੰਗੇ ਸੀਮਨ ਦੀ ਉਹ ਆਪ ਸੀਗੀ ਤੇ ਇਹਦੇ ਸੂਣ ਦੇ ਵਿੱਚ ਅੱਜ 4 ਤੋਂ 5 ਦਿਨ ਬਾਕੀ ਪਏ ਆ। ਸੋ ਜਿਹੜੇ ਹਿਸਾਬ ਨਾਲ ਇਹਦੀ ਮਦਰ ਰਿਕਾਰਡ ਆ ਤੇ ਬਾਡੀ ਬਣਤਰ, ਲੇਵਾ ਵਗੈਰਾ ਆਪਾਂ ਦਿਖਾਈ ਦਿੰਦੇ ਪਿਆ, ਅੱਜ 4-5 ਦਿਨ ਬਾਕੀ ਪਿਆ। ਸੋਹਣਾ ਤੇ ਭਾਰਾ ਜੋਸੀਲਾ ਅਡਰ ਦਿਖਾਈ ਦਿੰਦਾ ਪਿਆ ਇਹਦਾ। ਤੇ ਇਸ ਵਾਰ ਵੀਰ ਕਹਿੰਦਾ ਆਪਾਂ ਤੋਂ ਉਮੀਦ ਹੈ ਪਹਿਲੇ ਸੂਏ ਤੋਂ ਗਰਮੀ ਦੇ ਅਕੋਰਡਿੰਗ ਹੀ 28 ਤੋਂ 30 ਲੀਟਰ ਦੀ ਸਟਾਰਟਿੰਗ ਕਰੂਗੀ, ਚੰਗੀ ਕੇਅਰ ਤਾਂ ਵੱਧ ਵੀ, ਪਰ ਤੁਸੀਂ 30 28 ਲੀਟਰ, 30 ਲੀਟਰ ਦੁੱਧ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ, ਕਿਉਂਕਿ ਹਜੇ ਇੱਕ ਹਫ਼ਤਾ ਸੂਣ 'ਚ ਬਾਕੀ ਪਿਆ। ਚੰਗੇ ਸੀਮਨ ਦੀ ਆਪ ਆ, PDF ਦੇ ਚੰਗਾ ਅੱਗੇ ਦੇ ਸੀਮਨ ਲੱਗਿਆ ਹੋਇਆ ਹੈਗਾ ਤੇ ਸੈਕਸਡ ਹੀ ਸੀਮਨ ਲੱਗਿਆ ਹੋਇਆ ਵੀਰ ਕਹਿੰਦਾ। ਤੇ ਕੱਦ ਕਾਠ, ਬਾਡੀ ਬਣਤਰ ਵਗੈਰਾ, ਸ਼ਾਈਨਿੰਗ ਵਗੈਰਾ ਬਹੁਤ ਆ ਪਿੰਡੇ ਦੇ। ਸੋ ਰੇਟ ਇਹਦਾ ਹੈਗਾ ਗਾ 1.25 ਲੱਖ ਰੁਪਏ, ਇਹਦੇ ਚ ਮਾਣ ਤਾਣ ਹੋ ਜੂ। ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦ।